ਮੈਂ ਇੰਸਪੈਕਟਰ ਕਿਰਪਾਲ ਸਿੰਘ, SHO ਸਦਰ ਰਾਜਪੁਰਾ, ਮਾਨਯੋਗ SSP Patiala ਸਰਦਾਰ ਡਾਕਟਰ ਨਾਨਕ ਸਿੰਘ IPS ਦੀ ਦਿਸ਼ਾ ਨਿਰਦੇਸ਼ਾਂ ਤਹਿਤ ਸ੍ਰੀ ਬਿਕਰਮਜੀਤ ਬਰਾੜ, DSP sub division Rajpura ਦੀ ਦੇਖ ਰੇਖ 'ਚ ਅਸੀਂ ਸਬ ਬਸੰਤਪੁਰੇ AGM resort ਨਾਕਾਬੰਦੀ ਕੀਤੀ ਹੋਈ ਸੀ। ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ASI Paramjit Singh ਅਤੇ ਮਹਿਲਾ ਸਿਪਾਹੀ ਸੁਰਿੰਦਰ ਕੌਰ ਨੇ ਚੈਕਿੰਗ ਦੌਰਾਨ 1 ਕਿਲੋ ਅਫੀਮ ਬਰਾਮਦ ਕੀਤੀ। ਇਹ ਮਨੋਜ ਕੁਮਾਰ ਅਤੇ ਕਾਲੋ ਦੇਵੀ, ਜਿਹੜੇ ਝਾਰਖੰਡ ਦੇ ਰਹਿਣ ਵਾਲੇ ਆ, ਇਹ ਨਾਕਾ ਪਾਰਟੀ ਨੂੰ ਦੇਖ ਕੇ ਬੱਸ ਦੀ ਪਿਛਲੀ ਤਾਕੀ 'ਚੋਂ ਉਤਰ ਕੇ ਥੋੜ੍ਹਾ ਜਿਹਾ ਪਿਛਾਂਹ ਨੂੰ ਮੁੜਨ ਲੱਗੇ, ਜਿਨ੍ਹਾਂ ਨੂੰ ਸਾਡੀ ਪੁਲਿਸ ਪਾਰਟੀ ਨੇ ਬੜੀ ਮੁਸਤੈਦੀ ਨਾਲ ਕਾਬੂ ਕਰਕੇ 1 ਕਿਲੋ ਅਫੀਮ ਬਰਾਮਦ ਕੀਤੀ ਹੈ। ਹੁਣ ਅਸੀਂ ਇਹਨਾਂ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਦੋਨੋਂ ਦੇਖਾਂਗੇ। ਜੋ ਵੀ ਬੰਦੇ ਦੀ ਹੋਰ ਦੀ ਇਹਦੇ ਵਿੱਚ ਵਸੀਅਤ ਆਈ ਤੇ ਉਹਨੂੰ ਸ਼ਾਮਲ ਤਫਤੀਸ਼ ਕਰਾਂਗੇ।